ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਨ ਲੱਗੇ ਹਾਂ ਜੀ। ਸਰਹੰਦ ਦੀ ਕੰਧ ਨਾਲ ਗੁਰੂ ਦਾ ਸਿੱਖ ਕਿਵੇਂ ਗੱਲ ਕਰਦਾ ਹੈ, ਉਸ ਕੰਧ ਨੂੰ ਕਿਵੇਂ ਲਾਂਤਾ ਪਾਉਂਦਾ ਹੈ। ਉਸ ਤੋਂ ਪਹਿਲਾਂ ਸ਼ਾਇਰ ਦੀਪਕ ਜਤੋਈ ਜੀ, ਇਹ ਸ਼ੇਰ ਜਿਹੜਾ ਸਾਰਿਆਂ ਤੇ ਲੱਗਦਾ ਹੈ, ਧਿਆਨ ਨਾਲ ਸੁਣਿਓ ਜਰਾ। ਉਹਨਾਂ ਨੇ ਲਿਖਿਆ ਹੈ, ਐ ਰਾਹੀਆ ਤੂੰ ਰੁਕ ਨਾ, ਕਿਉਂਕਿ ਨਿੱਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਚੰਦ, ਇਹ ਤਾਰੇ, ਇਹ ਸੂਰਜ, ਇਹ ਹਵਾ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ, ਉਹ ਸੁੱਕਦੇ ਨਹੀਂ ਹੁੰਦੇ। ਜਿੰਨਾ ਹਥੇਲੀ ਤੇ ਰੱਖੀ ਹੋਈ ਹੈ, ਉਹ ਜ਼ਮਾਨੇ ਨੂੰ ਝੁਕਾਉਂਦੇ ਐ, ਝੁਕਦੇ ਨਹੀਂ ਹੁੰਦੇ। ਸੋ ਜਿਵੇਂ ਅੱਜ ਤੁਸੀਂ ਹਿੱਕ ਡਾਹ ਕੇ ਖੜੇ ਹੋ, ਝੁਕਦੇ ਨਹੀਂ ਹੈ, ਇਸੇ ਤਰ੍ਹਾਂ ਹੀ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਈਨ ਪੁਗਾਈ ਹੈ। ਸੋ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਉਹਨਾਂ ਨੇ ਆਪਣਾ ਸਿਰ ਨੀਵਾਂ ਨਹੀਂ ਹੋਣ ਦਿੱਤਾ, ਸੋ ਆਪਣੇ ਪੰਥ ਨੂੰ ਬਚਾਇਆ। ਉਹਨਾਂ ਬਾਰੇ ਕੁਝ ਕਹਿਣ ਲੱਗੇ ਆ। ਕੰਧੇ ਸਰਹੰਦ ਦੀਏ ਸੁਣ ਹਥਿਆਰੀਏ, ਕੱਚ ਦੇ ਖਿਡੌਣੇ ਭੰਨੇ ਪੀਰਾਂ ਮਾਰੀਏ। ਫੁੱਲ ਟਾਹਣੀ ਨਾਲੋਂ ਤੋੜ ਕੇ ਖਵਾਏ ਵੈਰ ਨੇ, ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ, ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਪਾਇਆ ਰੱਬ ਨਾਲ ਵੈਰ ਆਈ ਸੰਗ ਨਾ, ਮਖਸੂਸ ਬੁਰੀ ਖੈਰ ਹੁਣ ਮੰਗਣਾ, ਸੱਚ ਕਹਿੰਦਾ ਤੇਰੇ ਹੋਣਗੇ ਸਫਾਏ ਵੈਰ ਨੇ। ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਨ ਲੱਗੇ ਹਾਂ ਜੀ। ਸਰਹੰਦ ਦੀ ਕੰਧ ਨਾਲ ਗੁਰੂ ਦਾ ਸਿੱਖ ਕਿਵੇਂ ਗੱਲ ਕਰਦਾ ਹੈ, ਉਸ ਕੰਧ ਨੂੰ ਕਿਵੇਂ ਲਾਂਤਾ ਪਾਉਂਦਾ ਹੈ। ਉਸ ਤੋਂ ਪਹਿਲਾਂ ਸ਼ਾਇਰ ਦੀਪਕ ਜਤੋਈ ਜੀ, ਇਹ ਸ਼ੇਰ ਜਿਹੜਾ ਸਾਰਿਆਂ ਤੇ ਲੱਗਦਾ ਹੈ, ਧਿਆਨ ਨਾਲ ਸੁਣਿਓ ਜਰਾ। ਉਹਨਾਂ ਨੇ ਲਿਖਿਆ ਹੈ, ਐ ਰਾਹੀਆ ਤੂੰ ਰੁਕ ਨਾ, ਕਿਉਂਕਿ ਨਿੱਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਚੰਦ, ਇਹ ਤਾਰੇ, ਇਹ ਸੂਰਜ, ਇਹ ਹਵਾ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ, ਉਹ ਸੁੱਕਦੇ ਨਹੀਂ ਹੁੰਦੇ। ਜਿੰਨਾ ਹਥੇਲੀ ਤੇ ਰੱਖੀ ਹੋਈ ਹੈ, ਉਹ ਜ਼ਮਾਨੇ ਨੂੰ ਝੁਕਾਉਂਦੇ ਐ, ਝੁਕਦੇ ਨਹੀਂ ਹੁੰਦੇ। ਸੋ ਜਿਵੇਂ ਅੱਜ ਤੁਸੀਂ ਹਿੱਕ ਡਾਹ ਕੇ ਖੜੇ ਹੋ, ਝੁਕਦੇ ਨਹੀਂ ਹੈ, ਇਸੇ ਤਰ੍ਹਾਂ ਹੀ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਈਨ ਪੁਗਾਈ ਹੈ। ਸੋ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਉਹਨਾਂ ਨੇ ਆਪਣਾ ਸਿਰ ਨੀਵਾਂ ਨਹੀਂ ਹੋਣ ਦਿੱਤਾ, ਸੋ ਆਪਣੇ ਪੰਥ ਨੂੰ ਬਚਾਇਆ। ਉਹਨਾਂ ਬਾਰੇ ਕੁਝ ਕਹਿਣ ਲੱਗੇ ਆ।
ਕੰਧੇ ਸਰਹੰਦ ਦੀਏ ਸੁਣ ਹਥਿਆਰੀਏ, ਕੱਚ ਦੇ ਖੜੋਣੇ ਭੰਨੇ ਪੀਰਾਂ ਮਾਰੀਏ। ਫੁੱਲ ਟਾਹਣੀ ਨਾਲੋਂ ਤੋੜ ਕੇ ਖਵਾਏ ਵੈਰ ਨੇ, ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ, ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਪਾਇਆ ਰੱਬ ਨਾਲ ਵੈਰ ਆਈ ਸੰਗਨਾ, ਮਖਸੂਸ ਬੁਰੀ ਖੈਰ ਹੋਣ ਮੰਗਣਾ। ਸੱਚ ਕਹਿੰਦਾ ਤੇਰੇ ਹੋਣਗੇ ਸਫਾਏ ਵੈਰ ਨੇ, ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ।